ਵੀ ਅ, Sunil Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, SunilKumarJakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ Sunil Kumar Jakhar ਜੀ ਨੂੰ ਲਿਜਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, Sunil Kumar Jakhar ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ ਹੈਲੋ, ਆਪਣਾ ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Sunil Jakhar ਜੀ।
ਵੀ ਅ, Sunil Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, SunilKumarJakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ Sunil Kumar Jakhar ਜੀ ਨੂੰ ਲਿਜਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, Sunil Kumar Jakhar ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ ਹੈਲੋ, ਆਪਣਾ ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Sunil Jakhar ਜੀ।
ਵੀ ਅ, Sunil Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, SunilKumarJakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਸ ਗੱਡੀ ਦੇ ਵਿੱਚ Sunil Kumar Jakhar ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। Sunil Kumar Jakhar ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ ਹੈਲੋ, ਆਪਣਾ ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Sunil Jakhar ਜਿੰਦਾਬਾਦ।
ਵੀ Sunil Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ Sunil Kumar Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ Sunil Kumar Jakhar ਜੀ ਨੂੰ ਲਿਜਾਇਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। Sunil Kumar Jakhar ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ ਹੈਲੋ, ਆਪਣਾ ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Sunil Jakhar ਜਿੰਦਾਬਾਦ।
ਵੀ Sunil Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ Sunil Kumar Jakhar ਜੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗੱਡੀ ਦੇ ਵਿੱਚ Sunil Kumar Jakhar ਜੀ ਨੂੰ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। Sunil Kumar Jakhar ਜੀ ਨੂੰ ਇਸ ਗੱਡੀ ਦੇ ਜਿਹੜਾ ਲਿਜਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ
ਹੈਲੋ ਹੈਲੋ, ਆਪਣਾ ਪਾਰਟੀ ਮੁਰਦਾਬਾਦ, ਆਪਣਾ ਪਾਰਟੀ ਮੁਰਦਾਬਾਦ, Punjab ਸਰਕਾਰ ਪਾਰਟੀ ਮੁਰਦਾਬਾਦ, ਆਪਦਾ ਪਾਰਟੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Sunil Jakhar ਜਿੰਦਾਬਾਦ।
ਮੈਂ ਸਭ ਨਾ ਕਿਸੇ ਕੈਂਪ ਤੇ ਚੱਲਿਆ, ਨਾ ਸਾਨੂੰ ਕਿਸੇ ਗ੍ਰਿਫਤਾਰੀਆਂ ਦੀ ਪਰਵਾਹ। ਅਸੀਂ ਚੱਲੇ ਆ ਗਰੀਬ, ਕਿਸਾਨ, ਕਮਜ਼ੋਰ ਐਸਸੀ ਭਾਈਚਾਰੇ ਦੇ ਢਿੱਡ ਤੇ ਜਿਹੜੀ ਲੱਤ ਮਾਰਨ ਵਾਲੀ ਸਰਕਾਰ, ਉਹਦੇ ਖਿਲਾਫ ਚੱਲੇ ਹਾਂ। ਆਹ ਸਰਕਾਰ ਜਿਹੜੀ ਹੈ ਪੰਜਾਬ ਵਾਲੀ, ਨਾਮ ਤਾਂ ਰੱਖਿਆ ਇਹਨਾਂ ਨੇ ਆਮ ਆਦਮੀ ਪਾਰਟੀ, ਇਹਨਾਂ ਦਾ ਨਾਮ ਹੋਣਾ ਚਾਹੀਦਾ ਤਾਨਾਸ਼ਾਹ ਪਾਰਟੀ।
ਸਿਮਰ ਜੀ, ਸਿਮਰ ਜੀ, ਥੋੜਾ ਥੱਲੇ ਕਰਿਓ।
ਇਹਨਾਂ ਦਾ ਇੱਕੋ ਹੀ ਨਾਰਾ ਹੈ,
Hello, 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 hello.
ਇਹਨਾਂ ਦਾ ਨਾਰਾ ਹੈ ਨਾ तो देंगे और ना बीजेपी को गरीब को कुछ देने देंगे। ਗਰੀਬ ਦਾ ਜਿਹੜਾ ਹੱਕ ਹੈ ਨਾ ਸਾਹਿਬ, ਉਸ ਤਾਈਂ ਪਹੁੰਚਾਉਣ ਵਾਸਤੇ ਬੀਜੇਪੀ ਦੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮਸ ਹੈਗੀਆਂ, ਉਹਦਾ ਫਾਇਦਾ ਗਰੀਬ ਤਾਈਂ ਪਹੁੰਚਾਉਣ ਵਾਸਤੇ ਚੱਲੇ ਆ ਤੇ ਸਰਕਾਰ ਨੂੰ ਸੁਨੇਹਾ ਦੇਣ ਵਾਸਤੇ ਚੱਲੇ ਆ ਕਿ ਅਸੀਂ ਬੀਜੇਪੀ ਖੜੀ ਹੈ, ਗਰੀਬ ਦਾ ਹੱਕ ਉਹਨੂੰ ਹਰ ਹਾਲਤ 'ਚ ਦਵਾਵਾਂਗੇ।
ਪ੍ਰਦੀਪ, ਥੱਲੇ ਕਰ ਯਾਰ।
ਤੇ ਨਾਲ ਹੀ ਦੂਜਾ ਜਿਹੜਾ ਸੁਨੇਹਾ ਹੈ, ਉਹ ਸਾਡੇ ਕਾਂਗਰਸ ਵਰਕਰ, ਬੀਜੇਪੀ ਦੇ ਵਰਕਰਸ ਵਾਸਤੇ ਹੈ, ਕਿਉਂਕਿ ਇਹ ਕਾਂਗਰਸ ਵਾਲੇ ਵੀ ਇਹਦੇ ਨਾਲ ਰਲ ਕੇ ਸਾਡੇ ਵਰਕਰਾਂ ਦੇ ਰਸਤੇ 'ਚ ਕੰਡੇ ਬੀਜ ਰਹੇ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਨੂੰ ਇੱਕ ਸਾਡਾ ਸੁਨੇਹਾ ਹੈ ਵੀ ਸਾਡੇ ਵਰਕਰਾਂ ਕੰਨੀ ਕੌੜੀ ਅੱਖ ਨਾਲ ਤੁਹਾਨੂੰ ਦੇਖਣ ਨਹੀਂ ਦਿਆਂਗੇ। ਵਰਕਰ ਨਹੀਂ ਸਾਹਿਬ, ਜਿਹੜੇ ਸਾਡੇ ਵਰਗੇ ਚਿੱਟੇ ਲੀੜੇ ਵਾਲੇ ਤੁਰੇ ਫਿਰਦੇ ਨਾ, ਸਾਰੇ ਪਹਿਲੇ ਅਸੀਂ ਗ੍ਰਿਫਤਾਰੀਆਂ ਦਿਆਂਗੇ, ਉਹਦੇ ਬਾਅਦ ਕੋਈ ਗਰੀਬ ਕਨੀ ਚੱਕ ਕੇ ਕਿਤੇ ਬਾਅਦ ਕਿਸੇ ਵਰਕਰ ਦਾ, ਜਿਹਦੇ ਚਾਹੇ ਕੱਲ ਵੰਦਨਾ ਜੀ ਨੂੰ ਗ੍ਰਿਫਤਾਰ ਕੀਤਾ, ਚਾਹੇ ਕਾਕਾ ਕੰਬੋਜ ਜੀ ਨੂੰ ਗ੍ਰਿਫਤਾਰ ਕੀਤਾ, ਜਾਂ ਜਿਆਣੀ ਸਾਹਿਬ ਦਾ ਆਪ ਲੀਡਰ ਹੈ, ਚਲੋ ਲੀਡਰਾਂ ਦਾ ਤਾਂ ਨੰਬਰ ਲਾਣਾ ਹੀ ਆਣਾ ਸਾਹਿਬ, ਇਹ ਅੱਗੇ ਲੱਗ ਕੇ ਇਹਨਾਂ ਨੇ ਕਰਵਾਇਆ ਸੀਗਾ ਤੇ ਅਸੀਂ ਪਹਿਲਾਂ ਸਾਡੀਆਂ ਗ੍ਰਿਫਤਾਰੀਆਂ ਆਉਣਗੀਆਂ, ਫਿਰ ਬਾਅਦ ਬਾਅਦ ਚ ਵਰਕਰ।
ਪ੍ਰਦੀਪ, ਥੱਲੇ ਕਰ ਲੈ ਯਾਰ।